ਅ, ਹਾਂਜੀ ਸਰ, ਨਸ਼ਾ ਤਸਕਰਾਂ ਸਮੇਤ ਕੋਈ ਅਫੀਮ ਦਾ ਜ਼ਖੀਰਾ ਕਾਬੂ ਕੀਤਾ ਪੁਰਾਣਾ ਸ਼ਾਲਾ ਪੁਲਿਸ ਵੱਲੋਂ, ਕੀ ਸਟੋਰੀ?
ਸਰ, ਮਾਨਯੋਗ ਐਸਐਸਪੀ ਸਾਹਿਬ ਗੁਰਦਾਸਪੁਰ ਦੇ ਹੁਕਮਾਂ ਮੁਤਾਬਕ, ਦਿਸ਼ਾ ਨਿਰਦੇਸ਼ਾਂ ਮੁਤਾਬਕ ਕਾਊਂਟਰ ਇੰਟੈਲੀਜੈਂਸੀ ਸਪੈਸ਼ਲ ਬ੍ਰਾਂਚ ਤੇ ਥਾਣੇ ਦੀ ਟੀਮ ਨੇ ਜਿਹੜਾ ਰਲ ਕੇ ਉਹ ਨਾਕਾਬੰਦੀ ਕੀਤੀ ਹੋਈ ਸੀ। ਦੌਰਾਨੇ ਨਾਕਾਬੰਦੀ ਦੋ ਨੌਜਵਾਨ ਆਏ ਆ ਜੀ, ਧਰਮਿੰਦਰ ਸ਼ਾਹ ਤੇ ਬਬਲੂ ਯਾਦਵ। ਇਹ ਬਿਹਾਰ ਦੇ ਰਹਿਣ ਵਾਲੇ ਆ ਜੀ।
ਜੀ।
ਇਹਨਾਂ ਪੁਲਿਸ ਪਾਲਿਸੀ ਨੂੰ ਵੇਖ ਕੇ ਕੋਈ ਜਿਹੜੇ ਆ ਉਹ ਸੁੱਟਤੇ ਜੀ ਲਿਫਾਫੇ ਸਾਈਡ ਤੇ।
ਕਿਹੜੀ ਜਗ੍ਹਾ ਜੀ?
ਇਹ ਭੱਟੀਆਂ ਜੀ, ਭੱਟੀਆਂ ਮੋੜ, ਪੱਕੀ ਸੜਕ ਜੀ, ਭਟੀਆ ਪਿੰਡ ਜਿਹੜਾ।
ਭਟੀਆ ਪਿੰਡ, ਚੱਕ ਸ਼ਰੀਫ ਰੋਡ ਤੇ।
ਹਾਂਜੀ ਹਾਂਜੀ, ਚੱਕ ਸ਼ਰੀਫ ਰੋਡ ਤੇ, ਮੇਨ ਰੋਡ ਤੇ ਸਰ।
ਠੀਕ ਹੈ ਜੀ।
ਇਹ ਕਮਾਦਾਂ ਦੀ ਸਾਈਡ ਤੋਂ ਆ ਰਹੇ ਸੀ ਤੇ ਏਐਸਆਈ ਸੁਰਿੰਦਰ ਸਿੰਘ ਨੇ ਸਮੇਤ ਪਾਰਟੀ ਜਦੋਂ ਉਹਨਾਂ ਨੂੰ ਚੈੱਕ ਕੀਤਾ, ਉਹਦੇ ਚੋਂ ਅਫੀਮ ਬਰਾਮਦ ਹੋਈ ਹੈ ਜੀ।
ਜੀ ਜੀ, ਕਿੰਨੀ ਮਾਤਰਾ ਜੀ?
ਉਹ ਡੇਢ ਕਿਲੋ ਹੋਈ ਹੈ ਜੀ।
ਡੇਢ ਕਿਲੋ।
ਦੋਸ਼ੀ ਵੀ ਹਿਰਾਸਤ ਦੇ ਵਿੱਚ ਲੈ ਲਏ ਗਏ?
ਦੋਸ਼ੀ ਹਿਰਾਸਤ ਵਿੱਚ ਲੈ ਲਏ ਗਏ ਜੀ। ਇੱਕ ਧਰਮਿੰਦਰ ਸ਼ਾਹ ਜੀ, ਦੂਸਰਾ ਬਬਲੂ ਯਾਦਵ ਜੀ।
ਜੀ ਜੀ।
ਇਹ
ਇਸ ਚੀਜ਼ ਦਾ ਪਤਾ ਲੱਗਿਆ ਕਿ ਕਿੱਥੋਂ ਲਿਆਂਦੇ ਸਨ ਜਾਂ ਕਿੱਥੇ ਸਪਲਾਈ ਕਰਦੇ ਸਨ ਇਹ?
ਇਹ ਸਾਰੇ ਤਫਤੀਸ਼ ਚੱਲ ਰਹੀ ਹੈ ਜੀ। ਅੱਗੇ ਜੋ ਤਫਤੀਸ਼ ਆਏਗਾ ਉਹਨਾਂ ਨੂੰ ਵੀ ਨਾਮਜ਼ਦ ਕੀਤਾ ਜਾਏਗਾ, ਕਿੱਥੋਂ ਆਈ, ਕਿਸ ਤਰ੍ਹਾਂ ਆਈ, ਕੀ ਹੋਇਆ ਜੀ।
ਜੀ। ਇਹਨਾਂ ਦੇ ਉੱਤੇ ਪਹਿਲਾਂ ਕੋਈ ਮਾਮਲਾ ਦਰਜ ਹੈ?
ਹਮ, ਇਹ ਨਹੀਂ, ਪਹਿਲਾਂ ਇਹਨਾਂ ਦੇ ਅਜੇ ਤੱਕ ਤੇ ਕੋਈ ਮਾਮਲਾ ਦਰਜ ਨਹੀਂ ਹੋਇਆ ਜੀ। ਇਹਨਾਂ ਦੇ ਉੱਥੋਂ ਬਿਹਾਰ ਤੋਂ ਪਤਾ ਕਰਨਾ ਪਏਗਾ ਇਹਨਾਂ ਦੇ ਖਿਲਾਫ ਕੋਈ ਪਹਿਲਾਂ ਉੱਧਰ ਦਰਜ ਹੈਗਾ ਜਾਂ ਨਹੀਂ ਹੈਗਾ ਜੀ। ਇਹ ਤਾਂ ਕਹਿੰਦੇ ਵੀ ਸਾਡੇ ਖਿਲਾਫ ਕੋਈ ਮਾਮਲਾ ਦਰਜ ਨਹੀਂ ਹੈਗਾ।
ਕੀ ਕਾਰਵਾਈ ਹੁਣ ਕੀਤੀ ਗਈ ਤੁਹਾਡੇ?
ਇਹਨਾਂ ਦੇ ਖਿਲਾਫ ਪਰਚਾ ਦੇ ਦਿੱਤਾ ਜੀ ਐਨ ਡੀ ਪੀ ਐਸ ਦੇ ਤਹਿਤ ਦੋਨਾਂ ਤੇ ਜੀ। ਅਠਾਰਾਂ ਇਕਾਹਠ ਪਚਾਸੀ ਦਾ ਜਿਹੜਾ ਅਫੀਮ ਦਾ ਬਰਾਮਦ ਇਹਨਾਂ ਦੇ ਖਿਲਾਫ ਮੁਕੱਦਮਾ ਦਰਜ ਕਰਤਾ ਜੀ ਤੇ ਤਫਤੀਸ਼ ਚੱਲ ਰਹੀ ਹੈ ਜੀ। ਅੱਜ ਇਹਨਾਂ ਨੂੰ ਕੋਰਟ 'ਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕਰਕੇ ਤੇ ਇਹਨਾਂ ਕੋਲ ਅੱਗੇ ਪੁੱਛਗਿੱਛ ਕੀਤੀ ਜਾਏਗੀ ਵੀ ਇਹ ਅਫੀਮ ਕਿੱਥੋਂ ਲਿਆਂਦੀ ਸੀ ਤੇ ਕਿਹਨੂੰ ਸਪਲਾਈ ਕਰਦੇ ਸੀ ਅੱਗੇ।
ਨਵਾਂ ਚਾਰਜ ਸਾਂਭਿਆ ਤੁਸੀਂ, ਵੱਡੀ ਸਫਲਤਾ ਮਿਲੀ ਹੈ, ਕੀ ਕਹਿਣਾ ਚਾਹੋਗੇ ਇਲਾਕੇ ਦੇ ਲੋਕਾਂ ਨੂੰ ਜੋ ਨਸ਼ੇ ਦਾ ਕਾਰੋਬਾਰ ਕਰਦੇ ਨੇ?
ਮੈਂ ਤੇ ਇਹੋ ਹੀ ਸੰਦੇਸ਼ ਦੇਵਾਂਗਾ ਵੀ ਜਾਂ ਤੇ ਆਪਣੇ ਸਾਡੇ ਇਲਾਕੇ 'ਚੋਂ ਭੱਜ ਜਾਓ ਜਾਂ ਨਸ਼ਾ ਵੇਚਣਾ ਬੰਦ ਕਰ ਦਿਓ। ਕਿਸੇ ਵੀ ਨਸ਼ਾ ਤਸਕਰ ਨੂੰ ਬਖਸ਼ਿਆ ਨਹੀਂ ਜਾਏਗਾ, ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ, ਬਖਸ਼ਿਆ ਨਹੀਂ ਜਾਏਗਾ ਜੀ ਕਿਸੇ ਨੂੰ।
ਸਰ, ਇੱਥੇ ਸਵਾਲ ਇਹ ਹੈ ਕਿ ਜਿਵੇਂ ਭਟੀਆ ਮੋੜ ਤੋਂ ਫੜੀ ਗਈ ਹੈ, ਤੁਸੀਂ ਦੱਸਿਆ ਕਿ ਇਹਨਾਂ ਦਾ ਪਹਿਲਾਂ ਕੋਈ ਵੀ ਕ੍ਰਿਮੀਨਲ ਰਿਕਾਰਡ ਨਹੀਂ ਹੈਗਾ, ਤੇ ਇਹ ਸੰਭਾਵਿਕ ਹੀ ਹੈ ਕਿ ਇੱਥੇ ਕਿਤੇ ਲੋਕਲ ਕਿਸੇ ਛੋਟੇ ਜਿਹੜੇ ਤਸਕਰ ਨੇ ਉਹਨਾਂ ਨੂੰ ਸਪਲਾਈ ਕਰਦੇ ਹੋਣਗੇ।
ਜੀ। ਹੋ ਸਕਦਾ ਜੀ, ਇਹ ਤਫਤੀਸ਼ ਦੇ ਵਿੱਚ ਤਫਤੀਸ਼ ਦੇ ਪਹਿਲੂ ਆ ਜੀ। ਅੱਗੇ ਜੋ ਵੀ ਤਫਤੀਸ਼ ਦੇ ਵਿੱਚ ਆਏਗਾ, ਸਾਹਮਣੇ ਆਏਗਾ, ਉਹ ਉਹਦੇ ਮੁਤਾਬਕ ਕਾਰਵਾਈ ਕੀਤੀ ਜਾਏਗੀ।
ਠੀਕ ਹੈ ਜੀ, ਧੰਨਵਾਦ।
Thank you.
ਧੰਨਵਾਦ ਜੀ।